ਮਿੱਤਰੋ, ਸ਼ਰਤ ਲੱਗ ਗਈ, ਕਹਿੰਦਾ ਵੀ ਦੋ ਟਰਾਲੀਆਂ ਬੈਕ ਲੈ ਕੇ ਜਾਣੀਆਂ, ਇੱਕ ਕਿੱਲਾ ਲਾਮ ਤਾਈਂ। ਉਹ ਦੇਖੋ ਆ ਬੈਠਾ ਹੈ। ਲੈ ਜਾਏਗਾ ਬੈਕ ਵੀ?
ਹਾਂ ਜਮਾ।
ਪੱਕੀ ਗੱਲ ਹੈ?
ਪੱਕੀ ਗੱਲ ਹੈ।
ਵੇਖ ਲਈਏ ਫਿਰ ਪੈਂਤਰਾ।
ਦੇਖ ਲਾ।
ਸ਼ਰਤ ਆ ਫਿਰ ਠੰਡੇ ਠੰਡੇ ਦੀ ਬੋਤਲ ਦੀ।
ਠੰਡਾ ਪਿਆਵਾਂਗੇ ਤੈਨੂੰ।
ਲਓ ਵੀ ਮਿੱਤਰੋ, ਚੱਲ ਫਿਰ ਦੇਖਦੇ ਆ ਮਿੱਤਰੋ ਝੱਟ। ਇੱਕ ਕਿੱਲੇ ਦੀ ਬਾਹੀ ਆ ਤੇ ਇੱਕ ਵਾਰੀ ਬੈਕ ਨਹੀਂ ਕਰਨੀ ਤੇ ਸਿੱਧੀਆਂ ਐਨ ਗਾਜੇ ਵਾਂਗੂ ਲੈ ਕੇ ਜਾਣੀਆਂ ਬੈਕ ਉਹ ਵੀ। ਆਏ ਹਾਏ ਹਾਏ, ਹੋ ਗਈ, ਹੋ ਗਿਆ ਕੰਮ। ਆਹਾ। ਲਓ ਵੀ ਮਿੱਤਰੋ, ਲਈ ਜਾਂਦਾ ਟੇਡੀਆਂ ਬਈ। ਬਸ ਏ ਫੇਰ ਫੇਰ ਕੱਟਦਾ। ਪਹਿਲਾਂ ਤਾਂ ਬਾਗੀ ਸੀ ਮਿੱਤਰੋ ਉਧਰ, ਹੁਣ ਫੇਰ ਇੱਧਰ ਆ ਗਈ। ਅੜ ਗਿਆ ਕੰਮ, ਅੜ ਗਿਆ। ਹੁਣ ਤਾਂ ਬੈਕ ਕਰਕੇ ਲਾਉਣ ਦਾ ਕੀ ਫਾਇਦਾ ਹੈ ਕਰਮਜੀਤ ਸਿੰਘ? ਕੇਰਾਂ ਤੇ ਚੱਲ ਜੇ ਕੰਮ ਮਿੱਤਰੋ, ਬੈਕ ਨਹੀਂ ਜਾਂਦੀਆਂ ਮੁੜ ਕੇ, ਮੁੜ ਕੇ ਨਹੀਂ ਬੈਕ ਜਾਂਦੀਆਂ। ਅੱਧਾ ਕਿੱਲਾ ਆਈ ਆ, ਅੱਧਾ ਪੌਣਾ ਕਿੱਲਾ ਲਾ।
ਅੱਧਾ ਕਿੱਲਾ ਆ ਗਈ। ਅੱਧਾ ਲੀਟਰ ਲਿਆਵਾਂਗੇ ਫਿਰ।
ਹਾਰ ਗਿਆ ਸ਼ਰਤ, ਹਾਰ ਗਿਆ।
ਹਾਂ, ਅੱਧਾ ਲਿਆਵਾਂਗੇ।
ਕੌਨਫੀਡੈਂਸ ਸੀ ਕਰਮਜੀਤ ਨੂੰ, ਕਹਿੰਦਾ ਵੀ ਮੈਂ ਇਹਦਾ ਬੈਕ ਲੈ ਜੂਗਾ। ਹੈ ਮਸ਼ੀਨ ਨਾਲ?
ਮਸ਼ੀਨ ਨਾਲ ਤਾਂ ਕਰ। ਹਾਂ।
ਚੱਲ ਮਸ਼ੀਨ ਨਾਲ ਵੀ ਵੇਖ ਲਾਂਗੇ।
ਮਸ਼ੀਨ ਨਾਲ ਕਰ।
ਇਹ ਸੀ ਦੋ ਟਰਾਲੀਆਂ ਅੱਗੜ ਪਿੱਛੜ ਪਾਈਆਂ ਹੋਈਆਂ। ਹਾਰ ਗਿਆ ਨਾ?
ਹੈਂ?
ਮੰਨ ਗਿਆ ਗੱਲ, ਹਾਰ ਗਿਆ।
ਪੌਣਾ ਕਿੱਲਾ ਦਾ ਆ ਗਈ।
ਪੌਣਾ ਕਿੱਲਾ, ਗੱਲ ਤਾਂ ਕਿੱਲੇ ਦੀ ਹੋਈ ਸੀ ਨਾ।
ਆ ਗਈ।
ਹੋ ਗਿਆ, ਹਾਰ ਗਿਆ।
ਹੈਂ?
ਹਾਰ ਗਿਆ ਨਾ?
ਨਹੀਂ, ਪੌਣਾ ਕਿੱਲਾ ਤਾਂ ਆ ਗਈ।
ਆਹ ਗੱਲ ਤੋਂ ਤਾਂ ਹਾਰ ਗਿਆ।
ਕਿੱਲਾ ਆ ਗਈ।
ਮੰਨਦਾ ਨਹੀਂ ਮਿੱਤਰੋ, ਕਹਿੰਦਾ ਹਾਰਿਆ ਨਹੀਂ, ਹਾਰਿਆ ਨਹੀਂ, ਪਰ ਬਈ ਗੱਲ ਹੋਈ ਸੀ ਇੱਕ ਕਿੱਲੇ ਬਾਹੀ ਦੀ ਤੇ ਆਇਆ ਪੌਣਾ ਕਿੱਲਾ, ਤਾਂ ਮੰਨਣੀ ਤਾਂ ਹਾਰ ਹੀ ਪੈਣੀ ਆ ਵੀ ਹਾਰ ਤਾਂ ਗਿਆ। ਮੰਨੋ ਭਲਾ ਨਾ ਮੰਨੋ। ਆ ਵੇਖੋ, ਆ ਖੜੀਆਂ ਵਿੰਗੀਆਂ ਜਿਹੀਆਂ ਕਰੀਆਂ ਟਰਾਲੀਆਂ। ਆ ਹੁਣ ਤਾਂ ਆਪੇ ਹੀ ਗਾਟਾ ਛੋਟਾ ਹੋ ਗਿਆ। ਜਦੋਂ ਬੈਕ ਕਰਨ ਵੇਲੇ ਆਖਿਆ ਸੀ ਵੀ ਮੈਂ ਕਰ ਦੂੰ, ਉਦੋਂ ਗਾਟਾ ਵੱਡਾ ਸੀ ਇਹਦਾ। ਹੁਣ ਹੁਣ ਗਾਟਾ ਛੋਟਾ ਹੈ। ਕੋਈ ਨਾ, ਤੁਸੀਂ ਦੱਸੋ ਮਿੱਤਰੋ, ਕਰਦੇ ਹੋਗੇ ਕਿ ਨਹੀਂ? ਜੇ ਕਰਦੇ ਹੋ ਤਾਂ ਕਰਕੇ ਦਿਖਾਓ ਕਮੈਂਟ ਬਾਕਸ ਦੇ ਵਿੱਚ। ਤੇ ਜੇ ਬਈ ਹਾਰਦੇ ਹੋ ਤਾਂ ਨਹੀਂ ਹੁੰਦੀਆਂ ਤਾਂ ਨਹੀਂ ਹੁੰਦੀਆਂ, ਇਹ ਤਾਂ ਕੋਈ ਵੱਡੀ ਗੱਲ ਨਹੀਂ। ਆਪਾਂ ਕਦੇ ਕੀਤੀਆਂ ਨਹੀਂ, ਨਾ ਹੀ ਆਪਾਂ ਕਰਕੇ ਦੇਖੀਆਂ, ਤੇ ਹੋ ਵੀ ਸਕਦੀਆਂ ਨਹੀਂ ਵੀ, ਪਰ ਚੋਬਰ ਨੂੰ ਕੌਨਫੀਡੈਂਸ ਸੀ ਆਪਦੇ ਤੇ ਮੈਂ ਕਰ ਦੂੰਗਾ।
ਨਾ ਕਰ ਦਾਂਗੇ ਆਪਾਂ।
ਮਸ਼ੀਨ ਨਾਲ ਲੱਗ ਜੂ ਪਤਾ। ਠੀਕ ਹੈ ਜੀ, ਠੀਕ ਹੈ, ਓਕੇ।